ਮਾਰੂ ਮਹਲਾ ਪੰਜਵਾਂ। ਚਰਨ ਕਮਲ ਪ੍ਰਭ ਰਾਖੇ ਚੀਤ। ਸੰਤ ਜਨਾਂ ਨੇ ਪ੍ਰਭੂ ਦੇ ਸੋਹਣੇ ਚਰਨ ਸਦਾ ਆਪਣੇ ਚਿੱਤ ਵਿੱਚ ਵਸਾਏ ਹੁੰਦੇ ਹਨ। ਹਰ ਗੁਣ ਗਾਵਾਂ ਨੀਤਾ ਨੀਤ। ਉਹ ਸਦਾ ਹੀ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਹਨ। ਤਿਸ ਬਿਨ ਦੂਜਾ ਅਵਰ ਨਾ ਕੋਊ। ਪਰਮਾਤਮਾ ਤੋਂ ਬਿਨਾਂ ਉਹਨਾਂ ਨੂੰ ਹੋਰ ਕੋਈ ਸਹਾਰਾ ਨਹੀਂ ਦਿਸਦਾ ਜੋ ਸਦਾ ਕਾਇਮ ਰਹਿ ਸਕੇ। ਆਦ ਮੱਧ ਅੰਤ ਹੈ ਸੋ। ਸੰਤ ਜਨਾਂ ਨੂੰ ਨਿਸ਼ਚਾ ਹੈ ਕਿ ਉਹ ਪ੍ਰਮਾਤਮਾ ਹੀ ਜਗਤ ਦੇ ਸ਼ੁਰੂ ਵਿੱਚ, ਵਿਚਕਾਰਲੇ ਸਮੇਂ ਵਿੱਚ ਅਤੇ ਜਗਤ ਦੇ ਅੰਤ ਵਿੱਚ ਕਾਇਮ ਰਹਿਣ ਵਾਲਾ ਹੈ। ਸੰਤਨ ਕੀ ਓਟ ਆਪੇ ਆਪ ਰਹਾਉ। ਪਰਮਾਤਮਾ ਹੀ ਸੰਤ ਜਨਾਂ ਦਾ ਆਸਰਾ ਹੈ। ਜਾਂ ਕੈ ਵਸ ਹੈ ਸਗਲ ਸੰਸਾਰ, ਜਿਸ ਦੇ ਵਿੱਚ ਸਾਰਾ ਜਗਤ ਹੈ, ਜਿਸ ਦੇ ਵਸ ਵਿੱਚ ਸਾਰਾ ਹੀ ਜਗਤ। ਆਪੇ ਆਪ ਆਪ ਨਿਰੰਕਾਰ, ਜਿਹੜਾ ਨਿਰੰਕਾਰ ਸਦਾ ਆਪ ਹੀ ਆਪ ਹੈ। ਨਾਨਕ ਗਹਿਓ ਸਾਚਾ ਸੋਏ। ਹੇ ਨਾਨਕ, ਸੰਤ ਜਨਾਂ ਨੇ ਉਹ ਸਦਾ ਕਾਇਮ ਰਹਿਣ ਵਾਲੇ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੋਇਆ ਹੈ। ਸੁਖ ਪਾਇਆ ਫਿਰ ਦੁੱਖ ਨਾ ਹੋਏ। ਉਹ ਸਦਾ ਆਤਮਿਕ ਆਨੰਦ ਮਾਣਦੇ ਹਨ, ਉਹਨਾਂ ਨੂੰ ਕੋਈ ਦੁੱਖ ਪੋ ਨਹੀਂ ਸਕਦਾ। ਮਾਰੂ ਮਹਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਜੀ ਦੇ ਪਾਵਨ ਬੋਲ, ਜਿਨ੍ਹਾਂ ਨੂੰ ਸਾਹਿਬਾਂ ਨੇ ਤੀਸਰੇ ਘਰ ਵਿੱਚ ਗਾਉਣ ਦੀ ਹਦਾਇਤ ਕੀਤੀ ਹੈ। ਪਰਮਾਤਮਾ ਇੱਕ ਹੈ ਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਪ੍ਰਾਨ ਸੁਖ ਦਾਤਾ ਜੀ ਸੁਖ ਦਾਤਾ, ਤੁਮ ਕਾਹੇ ਬਿਸਾਰਿਓ ਅਗਿਆਨਥ। ਹੇ ਅਗਿਆਨੀ, ਤੂੰ ਕਿਉਂ ਉਸ ਪਰਮਾਤਮਾ ਨੂੰ ਭੁਲਾ ਦਿੱਤਾ ਜੋ ਜਿੰਦ ਦੇਣ ਵਾਲਾ ਹੈ, ਸਾਰੇ ਸੁੱਖ ਦੇਣ ਵਾਲਾ ਹੈ ਤੇ ਸਾਰੇ ਜੀਵਾਂ ਨੂੰ ਸੁੱਖ ਦੇਣ ਵਾਲਾ ਹੈ।
ਹੋਸ਼ਾ ਮਦ ਚਾਖ ਹੋਏ ਤੁਮ ਬਾਵਰ, ਦੁਲੱਭ ਜਨਮ ਅਕਾਰਥ। ਛੇਤੀ ਮੁੱਕ ਜਾਣ ਵਾਲਾ ਮਾਇਆ ਦੇ ਮੋਹ ਦਾ ਨਸ਼ਾ ਚੱਕ ਕੇ ਤੂੰ ਝੱਲਾ ਹੋ ਰਿਹਾ ਹੈ। ਤੇਰਾ ਕੀਮਤੀ ਜਨਮ ਵਿਅਰਥ ਜਾ ਰਿਹਾ ਹੈ। ਰੇ ਨਰ ਐਸੀ ਕਰੈ ਇਆਨਤ। ਹੇ ਮਨੁੱਖ, ਤੂੰ ਬੜੀ ਮਾੜੀ ਬੇਅਕਲੀ ਕਰ ਰਿਹਾ ਹੈ। ਤਜ ਸਾਰੰਗ ਧਰ ਭ੍ਰਮ ਤੂੰ ਭੂਲਾ, ਮੋਹਿ ਲਪਟਿਓ ਦਾਸੀ ਸੰਗ ਸਾਨਥ। ਰਹਾਉ। ਕਿ ਤੂੰ ਧਰਤੀ ਦੇ ਆਸਰੇ ਪ੍ਰਭੂ ਨੂੰ ਛੱਡ ਕੇ ਭਟਕਣਾ ਵਿੱਚ ਪੈ ਕੇ ਕੁਰਾਹੇ ਪਿਆ ਹੋਇਆ ਹੈ, ਮਾਇਆ ਦੇ ਮੋਹ ਨਾਲ ਚੰਬੜਿਆ ਹੋਇਆ ਹੈ ਅਤੇ ਮਾਇਆ ਦਾਸੀ ਨਾਲ ਸਾਥ ਬਣਾ ਰਿਹਾ ਹੈ। ਧਰਣੀ ਧਰ ਤਿਆਗ ਨੀਚ ਕੁਲ ਸੇਵੈ, ਹਉ ਹਉ ਕਰਤ ਬਿਹਾਵਤ। ਧਰਤੀ ਦੇ ਆਸਰੇ ਪ੍ਰਭੂ ਨੂੰ ਤਿਆਗ ਕੇ ਤੂੰ ਨੀਵੀਂ ਕੁਲ ਵਾਲੀ ਮਾਇਆ ਦਾਸੀ ਦੀ ਸੇਵਾ ਕਰ ਰਿਹਾ ਹੈ। ਇਸ ਮਾਇਆ ਦੇ ਕਾਰਨ ਮੈਂ ਮੈਂ ਕਰਦਿਆਂ ਤੇਰੀ ਉਮਰ ਬੀਤ ਰਹੀ ਹੈ। ਫੋਕਟ ਕਰਮ ਕਰੈ ਅਗਿਆਨੀ, ਮਨਮੁਖ ਅੰਧ ਕਹਾਵਤ। ਹੇ ਮਨ ਦੇ ਮੁਰੀਦ ਮੂਰਖ, ਤੂੰ ਫੋਕੇ ਕੰਮ ਕਰ ਰਿਹਾ ਹੈ। ਅੱਖਾਂ ਹੁੰਦਿਆਂ ਵੀ ਤੂੰ ਆਤਮਿਕ ਜੀਵਨ ਵੱਲੋਂ ਅੰਨ੍ਹਾ ਅਖਵਾ ਰਿਹਾ ਹੈ। ਸਤ ਹੋਤਾ ਅਸਤ ਕਰ ਮਾਨਿਆ, ਜੋ ਬਿਨਸਤ ਸੋ ਨਿਹਚਲ ਜਾਣਥ। ਜਿਹੜਾ ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ, ਤੂੰ ਉਸ ਦੀ ਹਸਤੀ ਹੀ ਨਹੀਂ ਮੰਨਦਾ। ਜਿਹੜਾ ਇਹ ਨਾਸ਼ਵੰਤ ਜਗਤ ਹੈ, ਇਸ ਨੂੰ ਤੂੰ ਅਟਲ ਸਮਝਦਾ ਹੈ। ਪਰ ਕੀ ਕੋ ਆਪਣੀ ਕਰ ਪਕਰੀ, ਐਸੇ ਭੂਲ ਭੁਲਾਨਥ। ਜਿਸ ਮਾਇਆ ਨੇ ਜ਼ਰੂਰ ਪਰਾਈ ਹੋ ਜਾਣਾ ਹੈ, ਇਸ ਨੂੰ ਤੂੰ ਆਪਣੀ ਜਾਣ ਕੇ ਜੱਫਾ ਮਾਰੀ ਬੈਠਾ ਹੈ। ਕੈਸੀ ਅਚਰਜ ਭੁੱਲ ਵਿੱਚ ਭੁੱਲਾ ਪਿਆ ਹੈ। ਖੱਤਰੀ ਬ੍ਰਾਹਮਣ ਸ਼ੂਦ ਵੈਸ, ਸਭ ਏਕੈ ਨਾਮ ਤਰਾਨਥ। ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼ ਕਿਸੇ ਵੀ ਵਰਨ ਦੇ ਜੀਵ ਹੋਣ, ਸਾਰੇ ਇੱਕ ਹਰੀ ਨਾਮ ਦੇ ਰਾਹੀਂ ਹੀ ਸੰਸਾਰ ਸਾਗਰ ਤੋਂ ਤਰਦੇ ਹਨ। ਗੁਰੂ ਨਾਨਕ ਉਪਦੇਸ਼ ਕਹਤ ਹੈ, ਜੋ ਸੁਨੈ ਸੋ ਪਾਰ ਪਰਾਨਥ। ਜਿਹੜਾ ਉਪਦੇਸ਼ ਗੁਰੂ ਨਾਨਕ ਕਰਦਾ ਹੈ, ਜਿਸ ਨੂੰ ਜੋ ਮਨੁੱਖ ਸੁਣਦਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ।
ਮਾਰੂ ਮਹਲਾ ਪੰਜਵਾਂ। ਗੁਪਤ ਕਰਤਾ ਸੰਗ ਸੋ ਪ੍ਰਭ ਡਹਕਾਵੈ ਮਨੁਖਾਏ। ਮਨੁੱਖ ਲੁਕ ਕੇ ਵਿਕਾਰ ਕਰਦਾ ਹੈ, ਪਰ ਵੇਖਣ ਵਾਲਾ ਉਹ ਪ੍ਰਭੂ ਹਰ ਵੇਲੇ ਇਸ ਦੇ ਨਾਲ ਹੁੰਦਾ ਹੈ। ਵਿਕਾਰੀ ਮਨੁੱਖ ਪ੍ਰਭੂ ਨੂੰ ਠੱਗ ਨਹੀਂ ਸਕਦਾ, ਇਹ ਤਾਂ ਮਨੁੱਖ ਨੂੰ ਹੀ ਠੱਗਦਾ ਹੈ। ਵਿਸਾਰ ਹਰ ਜੀਉ ਬਿਖੈ ਭੋਗੈ, ਤਪਤ ਥੰਮ ਗਲ ਲਾਏ। ਪਰਮਾਤਮਾ ਨੂੰ ਵਿਸਾਰ ਕੇ ਵਿਕਾਰਾਂ ਦੀ ਅੱਗ ਵਿੱਚ ਸੜ ਸੜ ਕੇ ਤੂੰ ਵਿਸ਼ੇ ਭੋਗਦਾ ਰਹਿੰਦਾ ਹੈ। ਰੇ ਨਰ ਕਾਏ ਪਰ ਗ੍ਰਿਹ ਜਾਏ। ਹੇ ਮਨੁੱਖ, ਪਰਾਏ ਘਰ ਵਿੱਚ ਜਾ ਕੇ ਇਉਂ ਕਿਉਂ ਮੰਦ ਕਰਮ ਕਰਦਾ ਹੈ? ਕੁਚਲ ਕਠੋਰ ਕਾਮ ਗਰਦਬ ਤੁਮ ਨਹੀਂ ਸੁਨਿਓ ਧਰਮ ਰਾਏ ਰਹਾਉ। ਹੇ ਗੰਦੇ, ਹੇ ਪੱਥਰ ਦਿਲ, ਹੇ ਵਿਸ਼ਈ, ਹੇ ਖੋਤੇ ਮੂਰਖ, ਕੀ ਤੂੰ ਧਰਮਰਾਜ ਦਾ ਨਾਮ ਕਦੇ ਨਹੀਂ ਸੁਣਿਆ? ਵਿਕਾਰ ਪਾਥਰ ਗਲੇ ਬਾਂਧੇ, ਨਿਤ ਪੋਟ ਸਿਰਾਏ। ਵਿਕਾਰ ਪਾਥਰ ਗਲੇ ਬਾਂਧੇ, ਨਿੰਦ ਪੋਟ ਸਿਰਾਏ। ਵਿਕਾਰਾਂ ਦੇ ਪੱਥਰ ਤੇਰੇ ਗਲ ਨਾਲ ਬੱਝੇ ਪਏ ਹਨ, ਨਿੰਦਾ ਦੀ ਪੋਟਲੀ ਤੇਰੇ ਸਿਰ ਉੱਤੇ ਹੈ। ਮਹਾਸਾਗਰ ਸਮੁੰਦ ਲੰਘਣਾ, ਪਾਰ ਨ ਪਰਨਾ ਜਾਏ। ਵੱਡਾ ਸੰਸਾਰ ਸਮੁੰਦਰ ਹੈ ਜਿਸ ਤੋਂ ਲੰਘਣਾ ਹੈ, ਇਤਨੇ ਭਾਰ ਨਾਲ ਇਸ ਵਿੱਚੋਂ ਪਾਰ ਨਹੀਂ ਲੰਘਿਆ ਜਾ ਸਕਦਾ। ਕਾਮ ਕ੍ਰੋਧ ਲੋਭ ਮੋਹ ਵਿਆਪਿਓ, ਨੇਤਰ ਰੱਖੇ ਫਿਰਾਏ। ਤੂੰ ਕਾਮ ਵਿੱਚ, ਕ੍ਰੋਧ ਵਿੱਚ, ਲੋਭ ਵਿੱਚ, ਮੋਹ ਵਿੱਚ ਫਸਿਆ ਪਿਆ ਹੈ। ਤੂੰ ਪਰਮਾਤਮਾ ਵੱਲੋਂ ਅੱਖਾਂ ਫੇਰ ਰੱਖੀਆਂ ਹਨ। ਸੀਸ ਉਠਾਵਨ ਨਾ ਕਬਹੂ ਮਿਲਈ, ਮਹਾ ਦੁਤਰ ਮਾਏ। ਇਹਨਾਂ ਵਿਕਾਰਾਂ ਵੱਲੋਂ ਤੈਨੂੰ ਕਦੇ ਵੀ ਸਿਰ ਚੁੱਕਣਾ ਨਹੀਂ ਮਿਲਦਾ। ਤੇਰੇ ਅੱਗੇ ਮਾਇਆ ਦਾ ਵੱਡਾ ਸਮੁੰਦਰ ਹੈ ਜਿਸ ਵਿੱਚੋਂ ਪਾਰ ਲੰਘਣਾ ਬਹੁਤ ਔਖਾ ਹੈ। ਸੂਰ ਮੁਕਤਾ ਸਸੀ ਮੁਕਤਾ, ਬ੍ਰਹਮ ਗਿਆਨੀ ਅਲਪਾਏ। ਜਿਹੜਾ ਮਨੁੱਖ ਪ੍ਰਭੂ ਨਾਲ ਡੂੰਘੀ ਸਾਂਝ ਪਾਈ ਰੱਖਦਾ ਹੈ, ਉਹ ਮਾਇਆ ਤੋਂ ਇਉਂ ਨਿਰਲੇਪ ਰਹਿੰਦਾ ਹੈ ਜਿਵੇਂ ਸੂਰਜ ਚੰਗੇ ਮੰਦੇ ਹਰੇਕ ਥਾਂ ਆਪਣੀ ਰੋਸ਼ਨੀ ਦੇ ਕੇ ਮੈਲ ਆਦਿਕ ਤੋਂ ਸਾਫ਼ ਹੈ, ਜਿਵੇਂ ਚੰਦਰਮਾ ਵੀ ਇਸੇ ਤਰ੍ਹਾਂ ਸਾਫ਼ ਹੈ। ਸੁਭਾਵਤ ਜੈਸੇ ਬੈਸੰਤਰ ਅਲਿਪਤ ਸਦਾ ਨਿਰਮਲਾਏ।
ਬ੍ਰਹਮ ਨਾਲ ਜਾਣ ਪਛਾਣ ਰੱਖਣ ਵਾਲਾ ਇਉਂ ਸੋਹਣਾ ਲੱਗਦਾ ਹੈ ਜਿਵੇਂ ਹਰੇਕ ਕਿਸਮ ਦੀ ਮੈਲ ਨੂੰ ਸਾੜ ਕੇ ਵੀ ਅੱਗ ਮੈਲ ਤੋਂ ਨਿਰਲੇਪ ਹੈ ਅਤੇ ਸਦਾ ਨਿਰਮਲ ਹੈ। ਜਿਸ ਕਰਮ ਖੁੱਲਿਆ ਤਿਸ ਲਹਿਆ ਪੜਦਾ, ਜਿਨ ਗੁਰ ਪੈ ਮੰਨਿਆ ਸੁਭਾਏ। ਇਸ ਮਨੁੱਖ ਦਾ ਭਾਗ ਜਾਗ ਪੈਂਦਾ ਹੈ ਜਿਸ ਨੇ ਗੁਰੂ ਦੀ ਸ਼ਰਨ ਵਿੱਚ ਰਹਿ ਕੇ ਪ੍ਰੇਮ ਨਾਲ ਰਜਾ ਨੂੰ ਮੰਨ ਲਿਆ, ਉਸ ਦੀਆਂ ਅੱਖਾਂ ਤੋਂ ਮਾਇਆ ਦੇ ਮੋਹ ਦਾ ਪਰਦਾ ਲਹਿ ਜਾਂਦਾ ਹੈ। ਗੁਰ ਮੰਤਰ ਅਵਖਦ ਨਾਮ ਦੀਨਾ, ਜਨ ਨਾਨਕ ਸੰਕਟ ਜੋਨ ਨਾ ਪਾਏ। ਹੇ ਦਾਸ ਨਾਨਕ, ਜਿਸ ਨੂੰ ਗੁਰੂ ਨੇ ਨਾਮ ਮੰਤਰ ਦੇ ਦਿੱਤਾ, ਨਾਮ ਦਾਰੂ ਦੇ ਦਿੱਤਾ, ਉਹ ਮਨੁੱਖ ਚੌਰਾਸੀ ਲੱਖ ਜੂਨਾਂ ਦੇ ਕਲੇਸ਼ ਨਹੀਂ ਪਾਉਂਦਾ। ਰੇ ਨਰ ਇਨ ਬਿਧ ਪਾਰ ਪਰਾਏ। ਇਸ ਤਰ੍ਹਾਂ ਮਨੁੱਖ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਧਿਆਏ ਹਰ ਜੀਉ ਹੋਏ ਮਿਰਤਕ, ਤਿਆਗ ਦੂਜਾ ਭਾਉ ਰਹਾਉ। ਦੂਜਾ, ਤੂੰ ਵੀ ਪ੍ਰਮਾਤਮਾ ਦਾ ਧਿਆਨ ਧਰਿਆ ਕਰ, ਵਿਕਾਰਾਂ ਵੱਲੋਂ ਮੁਰਦਾ ਹੋ ਜਾ ਅਤੇ ਪ੍ਰਭੂ ਤੋਂ ਬਿਨਾਂ ਹੋਰ ਹੋਰ ਪਿਆਰ ਛੱਡ ਦੇ। ਮਾਰੂ ਮਹਲਾ ਪੰਜਵਾਂ। ਬਾਹਰ ਢੂੰਡਨ ਤੇ ਛੂਟ ਪਰੇ, ਗੁਰ ਘਰ ਹੀ ਮਾਹਿ ਦਿਖਾਇਆ ਥਾ। ਕਿਉਂਕਿ ਗੁਰੂ ਨੇ ਹਿਰਦੇ ਵਿੱਚ ਹੀ ਮੈਨੂੰ ਪ੍ਰਮਾਤਮਾ ਦਾ ਦੀਦਾਰ ਕਰਵਾ ਦਿੱਤਾ। ਹੁਣ ਮੈਂ ਪ੍ਰਮਾਤਮਾ ਦੀ ਭਾਲ ਬਾਹਰ ਜੰਗਲਾਂ ਵਿੱਚ ਕਰਨ ਤੋਂ ਬਚ ਗਿਆ ਹਾਂ। ਅਨੁਭਉ ਅਚਰਜ ਰੂਪ ਪ੍ਰਭ ਪੇਖਿਆ, ਮੇਰਾ ਮਨ ਛੋੜ ਨ ਕਤਹੂੰ ਜਾਇਆ ਥਾ। ਜਦੋਂ ਪਰਮਾਤਮਾ ਦੇ ਅਚਰਜ ਰੂਪ ਦਾ ਹਿਰਦੇ ਵਿੱਚ ਅਨੁਭਵ ਹੋ ਗਿਆ ਤਾਂ ਹੁਣ ਮੇਰਾ ਮਨ ਉਸ ਦਾ ਆਸਰਾ ਛੱਡ ਕਿਸੇ ਹੋਰ ਪਾਸੇ ਨਹੀਂ ਭਟਕਦਾ। ਮਾਨਕ ਪਾਇਓ ਰੇ ਪਾਇਓ ਹਰ ਪੂਰਾ ਪਾਇਆ ਥਾ। ਮੈਂ ਮੋਤੀ ਲੱਭ ਲਿਆ, ਮੈਂ ਪੂਰਨ ਪ੍ਰਮਾਤਮਾ ਲੱਭ ਲਿਆ ਹੈ। ਮੋਲ ਅਮੋਲ ਨ ਪਾਇਆ ਜਾਈ, ਕਰ ਕਿਰਪਾ ਗੁਰੂ ਦਿਵਾਇਆ ਥਾ। ਰਹਾਉ। ਇਹ ਮੋਤੀ ਬਹੁਤ ਅਮੋਲਕ ਹੈ, ਕਿਸੇ ਮੁੱਲ ਤੋਂ ਨਹੀਂ ਮਿਲ ਸਕਦਾ। ਮੈਨੂੰ ਤਾਂ ਇਹ ਮੋਤੀ ਗੁਰੂ ਨੇ ਦਿਵਾ ਦਿੱਤਾ ਹੈ। ਅਦਿਸ਼ਟ ਅਗੋਚਰ ਪਾਰ ਬ੍ਰਹਮ, ਮਿਲ ਸਾਧੂ ਅਕਥ ਕਥਾਇਆ ਥਾ। ਪਰਮਾਤਮਾ ਇਹਨਾਂ ਅੱਖਾਂ ਨਾਲ ਨਹੀਂ ਦਿਸਦਾ, ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ। ਉਸ ਦਾ ਮੁਕੰਮਲ ਸਰੂਰ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰੂ ਨੂੰ ਮਿਲ ਕੇ ਮੈਂ ਉਸ ਦੀ ਸਿਫਤ ਸਲਾਹ ਕਰਨੀ ਸ਼ੁਰੂ ਕਰ ਦਿੱਤੀ ਹੈ। ਅਨਹਦ ਸ਼ਬਦ ਦਸਮ ਦਵਾਰ ਵਜਿਓ, ਤਹ ਅੰਮ੍ਰਿਤ ਨਾਮ ਚਵਾਇਆ ਥਾ।
ਮੇਰੇ ਦਿਮਾਗ ਵਿੱਚ ਹੁਣ ਹਰ ਵੇਲੇ ਸਿਫਤ ਸਲਾਹ ਦੀ ਬਾਣੀ ਪ੍ਰਭਾਵ ਪਾ ਰਹੀ ਹੈ। ਮੇਰੇ ਅੰਦਰ ਹੁਣ ਹਰ ਵੇਲੇ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਚੋ ਰਿਹਾ ਹੈ। ਤੋਟ ਨਾਹੀ ਮਨ ਤ੍ਰਿਸ਼ਨਾ ਬੂਝੀ, ਅਖੁੱਟ ਭੰਡਾਰ ਸਮਾਇਆ ਥਾ। ਮੇਰੇ ਮਨ ਵਿੱਚ ਕਦੇ ਨਾ ਮੁੱਕਣ ਵਾਲੇ ਨਾਮ ਖਜ਼ਾਨੇ ਭਰੇ ਪਏ ਹਨ। ਇਹਨਾਂ ਖਜ਼ਾਨਿਆਂ ਵਿੱਚ ਕਦੇ ਕਮੀ ਨਹੀਂ ਆ ਸਕਦੀ। ਮਨ ਵਿੱਚ ਵਸ ਰਹੀ ਤ੍ਰਿਸ਼ਨਾ ਅੱਗ ਦੀ ਲਾਟ ਬੁਝ ਗਈ ਹੈ। ਚਰਨ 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 ਗੁਰ ਸੇਵੇ, ਅਘੜ ਘੜਿਓ ਰਸ ਪਾਇਆ ਥਾ। ਮੈਂ ਹਰ ਵੇਲੇ ਗੁਰੂ ਦੇ ਚਰਨਾਂ ਦਾ ਆਸਰਾ ਲੈ ਰਿਹਾ ਹਾਂ। ਮੈਂ ਨਾਮ ਅੰਮ੍ਰਿਤ ਦਾ ਸਵਾਦ ਚੱਖ ਲਿਆ ਹੈ ਤੇ ਪਹਿਲੀ ਕੋਝੀ ਘਾੜਤ ਵਾਲਾ ਮਨ ਹੁਣ ਸੋਹਣਾ ਬਣ ਗਿਆ ਹੈ। ਸਹਜੇ ਆਵਾ ਸਹਜੇ ਜਾਵਾ, ਸਹਜੇ ਆਵਾਂ ਸਹਜੇ ਜਾਵਾਂ, ਸਹਜੇ ਮਨ ਖਿਲਾਇਆ ਥਾ। ਨਾਮ ਖਜ਼ਾਨੇ ਦੀ ਬਰਕਤ ਨਾਲ ਮੇਰਾ ਮਨ ਹਰ ਵੇਲੇ ਆਤਮਿਕ ਅਡੋਲਤਾ ਵਿੱਚ ਟਿਕ ਕੇ ਕਾਰ ਵਿਹਾਰ ਕਰ ਰਿਹਾ ਹੈ। ਮਨ ਸਦਾ ਆਤਮਿਕ ਅਡੋਲਤਾ ਵਿੱਚ ਖੇਡ ਰਿਹਾ ਹੈ। ਕਹੁ ਨਾਨਕ ਭਰਮ ਗੁਰ ਖੋਇਆ, ਤਾਂ ਹਰ ਮਹਲੀ ਮਹਲ ਪਾਇਆ ਥਾ। ਹੇ ਨਾਨਕ, ਜਦੋਂ ਦੀ ਗੁਰੂ ਨੇ ਮੇਰੀ ਭਟਕਣਾ ਦੂਰ ਕਰ ਦਿੱਤੀ, ਤਦੋਂ ਤੋਂ ਮੈਂ ਸਦਾ ਸਥਿਰ ਟਿਕਾਣੇ ਵਾਲੇ ਹਰੀ ਦੇ ਚਰਨਾਂ ਵਿੱਚ ਟਿਕਾਣਾ ਲੱਭ ਲਿਆ ਹੈ। ਮਾਰੂ ਮਹਲਾ ਪੰਜਵਾਂ। ਜਿਸੈ ਸਾਜ ਨਿਵਾਜਿਆ ਤਿਸਹਿ ਸਿਉ ਰੁਚ ਨਾਹਿ। ਜਿਸ ਪ੍ਰਮਾਤਮਾ ਨੇ ਤੈਨੂੰ ਪੈਦਾ ਕਰਕੇ ਕਈ ਬਖਸ਼ਿਸ਼ਾਂ ਕੀਤੀਆਂ ਹੋਈਆਂ ਹਨ, ਉਸ ਨਾਲ ਹੀ ਤੇਰਾ ਪਿਆਰ ਨਹੀਂ ਹੈ। ਆਨ ਰੁੱਤੀ ਆਨ ਬੋਈਐ, ਫਲ ਨਾ ਫੂਲੈ ਤਾਹਿ। ਤੂੰ ਹੋਰ ਹੋਰ ਆਰਾਂ ਵਿੱਚ ਲੱਗਾ ਫਿਰਦਾ ਹੈ, ਪਰ ਜੇ ਰੁੱਤ ਕੋਈ ਹੋਵੇ, ਬੀਜ ਕੋਈ ਹੋਰ ਬੀਜ ਦਈਏ, ਉਸ ਨੂੰ ਨਾ ਫੁੱਲ ਲੱਗਦਾ ਹੈ ਤੇ ਨਾ ਫਲ। ਰੇ ਮਨ ਵਤਰ ਬੀਜਣ ਨਾਉ। ਹੇ ਮੇਰੇ ਮਨ, ਇਹ ਮਨੁੱਖਾ ਜੀਵਨ ਪਰਮਾਤਮਾ ਦਾ ਨਾਮ ਬੀਜਣ ਲਈ ਢੁਕਵਾਂ ਸਮਾਂ ਹੈ। ਬੋਏ ਖੇਤੀ ਲਾਏ ਮਨੁਆ, ਭਲੋ ਸਮੋ ਸੁਆਉ ਰਹਾਉ। ਆਪਣਾ ਮਨ ਲਾ ਕੇ ਹਿਰਦੇ ਦੀ ਖੇਤੀ ਵਿੱਚ ਨਾਮ ਬੀਜ ਲੈ, ਇਹੀ ਚੰਗਾ ਮੌਕਾ ਹੈ, ਇਸੇ ਵਿੱਚ ਲਾਭ ਹੈ। ਖੋਏ ਖਹੜਾ ਭਰਮ ਮਨ ਕਾ, ਸਤਿਗੁਰ ਸ਼ਰਣੀ ਜਾਏ।
ਆਪਣੇ ਮਨ ਦੀ ਜਿੰਦ, ਆਪਣੇ ਮਨ ਦੀ ਭਟਕਣਾ ਦੂਰ ਕਰਕੇ ਗੁਰੂ ਦੀ ਸ਼ਰਨ ਜਾ ਪਾਓ ਤੇ ਪਰਮਾਤਮਾ ਦਾ ਨਾਮ ਬੀਜ ਬੀਜ ਲੈ। ਕਰਮ ਜਿਸ ਕੋ ਧੁਰੋਂ ਲਿਖਿਆ ਸੋਈ ਕਾਰ ਕਮਾਏ। ਪਰ ਇਹ ਕਾਰ ਉਹੀ ਮਨੁੱਖ ਕਰਦਾ ਹੈ ਜਿਸ ਦੇ ਮੱਥੇ ਉੱਤੇ ਪ੍ਰਭੂ ਦੀ ਹਜ਼ੂਰੀ ਤੋਂ ਇਹ ਲੇਖ ਲਿਖਿਆ ਹੋਇਆ ਹੋਵੇ। ਭਾਉ ਲਾਗਾ ਗੋਬਿੰਦ ਸਿਉ ਘਾਲ ਪਾਈ ਥਾਏ। ਜਿਸ ਮਨੁੱਖ ਦਾ ਪਰਮਾਤਮਾ ਨਾਲ ਪਿਆਰ ਬਣ ਜਾਂਦਾ ਹੈ, ਉਸ ਦੀ ਨਾਮ ਸਿਮਰਨ ਦੀ ਮਿਹਨਤ ਪਰਮਾਤਮਾ ਪ੍ਰਵਾਨ ਕਰ ਲੈਂਦਾ ਹੈ। ਖੇਤ ਮੇਰੇ ਜੰਮਿਆ ਨਿਖੁੱਟ ਨ ਕਬਹੂ ਜਾਏ। ਮੇਰੇ ਹਿਰਦੇ ਖੇਤ ਵਿੱਚ ਵੀ ਉਹ ਨਾਮ ਫਸਲ ਉੱਗ ਪਿਆ ਹੈ ਜੋ ਕਦੇ ਵੀ ਮੁੱਕਦਾ ਨਹੀਂ। ਪਾਇਆ ਅਮੋਲ ਪਦਾਰਥੋ ਛੋੜ ਨ ਕਤਹੂ ਜਾਏ। ਜਿਨ੍ਹਾਂ ਮਨੁੱਖਾਂ ਨੇ ਪ੍ਰਭੂ ਦਾ ਨਾਮ ਅਮੋਲਕ ਪਦਾਰਥ ਲੱਭ ਲਿਆ, ਉਹ ਇਸ ਨੂੰ ਛੱਡ ਕੇ ਕਿਸੇ ਹੋਰ ਪਾਸੇ ਨਹੀਂ ਭਟਕਦੇ। ਕਹੋ ਨਾਨਕ ਸੁਖ ਪਾਇਆ ਤ੍ਰਿਪਤ ਰਹੇ ਅਘਾਏ। ਹੇ ਨਾਨਕ, ਉਹ ਪਰਮਾਤਮਾ ਉਹ ਆਤਮਿਕ ਆਨੰਦ ਮਾਣਦੇ ਹਨ, ਉਹ ਮਾਇਆ ਵੱਲੋਂ ਪੂਰਨ ਤੌਰ ਤੇ ਸੰਤੋਖੀ ਜੀਵਨ ਵਾਲੇ ਹੋ ਜਾਂਦੇ ਹਨ। ਮਾਰੂ ਮਹਲਾ ਪੰਜਵਾਂ। ਫੂਟੋ ਆਂਡਾ ਭਰਮ ਕਾ ਮਨਹਿ ਭਇਓ ਪ੍ਰਗਾਸ਼। ਉਸ ਮਨੁੱਖ ਦੇ ਮਨ ਵਿੱਚ ਆਤਮਿਕ ਜੀਵਨ ਦੀ ਸੂਝ ਪੈਦਾ ਹੋ ਗਈ, ਉਸ ਦਾ ਭਰਮ ਭਟਕਣ ਦਾ ਅੰਡਾ ਫੁੱਟ ਗਿਆ, ਉਸ ਦਾ ਮਨ ਆਤਮਿਕ ਉਡਾਰੀ ਲਾਣ ਜੋਗਾ ਹੋ ਗਿਆ। ਜਿਵੇਂ ਅੰਡੇ ਦੇ ਖੋਲ ਦੇ ਫੁੱਟ ਜਾਣ ਪਿੱਛੋਂ ਉਸ ਦੇ ਅੰਦਰ ਦਾ ਪੰਛੀ ਉਡਾਰੀਆਂ ਲਾਉਣ ਜੋਗਾ ਹੋ ਜਾਂਦਾ ਹੈ। ਕਾਟੀ ਬੇਰੀ ਪਗਾਂ ਤੇ ਗੁਰ ਕੀਨੀ ਬੰਦ ਖਲਾਸ। ਜਿਸ ਦੇ ਪੈਰਾਂ ਤੋਂ ਗੁਰੂ ਨੇ ਮੋਹ ਦੀਆਂ ਬੇੜੀਆਂ ਕੱਟ ਦਿੱਤੀਆਂ, ਜਿਸ ਨੂੰ ਮੋਹ ਦੀ ਕੈਦ ਤੋਂ ਛੁਟਕਾਰਾ ਦੇ ਦਿੱਤਾ। ਆਵਣ ਜਾਣ ਰਹਿਓ, ਉਸ ਮਨੁੱਖ ਦੀ ਮਾਇਆ ਦੀ ਖਾਤਰ ਭਟਕਣਾ ਮੁੱਕ ਗਈ। ਤਪਤ ਕੜਾਹਾ ਬੁਝ ਗਿਆ ਗੁਰ ਸ਼ੀਤਲ ਨਾਮ ਦਿਓ ਰਹਾਉ। ਜਿਸ ਨੂੰ ਗੁਰੂ ਨੇ ਆਤਮਿਕ ਠੰਡ ਦੇਣ ਵਾਲਾ ਹਰਨਾਮ ਦੇ ਦਿੱਤਾ, ਉਸ ਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਦਾ ਭਾਂਬੜ ਬੁਝ ਗਿਆ। ਜਬ ਤੇ ਸਾਧੂ ਸੰਗ ਪਿਆ ਤੋ ਛੋੜ ਗਏ ਨਿਗਹਾਰ। ਜਦੋਂ ਕਿਸੇ ਵੱਡਭਾਗੀ ਮਨੁੱਖ ਨੂੰ ਗੁਰੂ ਦਾ ਮਿਲਾਪ ਹਾਸਲ ਹੋ ਜਾਂਦਾ ਹੈ, ਤਦੋਂ ਉਸ ਦੇ ਆਤਮਿਕ ਜੀਵਨ ਉੱਤੇ ਤੱਕ ਰੱਖਣ ਵਾਲੇ ਵਿਕਾਰ ਉਸ ਨੂੰ ਛੱਡ ਜਾਂਦੇ ਹਨ। ਜਿਸ ਕੀ ਅਟਕ ਤਿਸ ਤੇ ਛੁੱਟੀ, ਤਉ ਕਹਾਂ ਕਰੈ ਕੋਟਵਾਰ।
ਜਦੋਂ ਪਰਮਾਤਮਾ ਵੱਲੋਂ ਆਤਮਿਕ ਜੀਵਨ ਦੇ ਰਾਹ ਵਿੱਚ ਪਾਈ ਹੋਈ ਰੁਕਾਵਟ ਉਸ ਦੀ ਮਿਹਰ ਨਾਲ ਉਸ ਦੇ ਰਾਹੀਂ ਮੁੱਕ ਜਾਂਦੀ ਹੈ, ਤਦੋਂ ਉਹਨਾਂ ਤੱਕ ਰੱਖਣ ਵਾਲਿਆਂ ਦਾ ਸਰਦਾਰ ਕੋਤਵਾਲ ਮੋਹ ਦੀ ਮੋਹ ਵੀ ਕੁਝ ਵਿਗਾੜ ਨਹੀਂ ਸਕਦਾ। ਚੂਕਾ ਭਾਰਾ ਕਰਮ ਕਾ ਹੋਏ ਨਿਹਕਰਮਾ। ਉਹਨਾਂ ਦਾ ਅਨੇਕਾਂ ਜਨਮਾਂ ਦੇ ਕੀਤੇ ਮੰਦ ਕਰਮਾਂ ਦਾ ਕਰਜ਼ ਭਾਵ ਵਿਕਾਰਾਂ ਦੇ ਸੰਸਕਾਰਾਂ ਦਾ ਇਕੱਠ ਮੁੱਕ ਗਿਆ। ਉਹ ਮੰਦ ਕਰਮਾਂ ਦੀ ਕੈਦ ਵਿੱਚੋਂ ਨਿਕਲ ਗਏ। ਸਾਗਰ ਤੇ ਕੰਢੇ ਚੜੇ ਗੁਰ ਕੀਨੇ ਧਰਮਾ। ਜਿਨ੍ਹਾਂ ਮਨੁੱਖਾਂ ਉੱਤੇ ਗੁਰੂ ਨੇ ਉਪਕਾਰ ਕਰ ਦਿੱਤਾ, ਉਹ ਸੰਸਾਰ ਸਮੁੰਦਰ ਵਿੱਚ ਡੁੱਬਣ ਤੋਂ ਬਚ ਕੇ ਕੰਢੇ ਉੱਤੇ ਪਹੁੰਚ ਗਏ। ਸੱਚ ਥਾਨ ਸੱਚ ਬੈਠਕਾ, ਸੱਚ ਸੁਆਉ ਬਣਾਇਆ। ਉਸ ਮਨੁੱਖ ਨੇ ਸਦਾ ਥਿਰ ਹਰਨਾਮ ਨੂੰ ਆਪਣੀ ਜ਼ਿੰਦਗੀ ਦਾ ਮਨੋਰਥ ਬਣਾ ਲਿਆ। ਸਦਾ ਥਿਰ ਹਰ ਚਰਨ ਹੀ ਉਸ ਲਈ ਆਤਮਿਕ ਰਿਹਾਇਸ਼ ਦਾ ਥਾਂ ਬਣ ਗਿਆ, ਬੈਠਕ ਬਣ ਗਈ। ਸੱਚ ਪੂੰਜੀ ਸੱਚ ਵਖਰੋ, ਨਾਨਕ ਘਰ ਪਾਇਆ। ਹੇ ਨਾਨਕ, ਜਿਸ ਉੱਤੇ ਗੁਰੂ ਨੇ ਮਿਹਰ ਕੀਤੀ, ਉਸ ਨੇ ਆਪਣੇ ਹਿਰਦੇ ਘਰ ਵਿੱਚ ਸਦਾ ਕਾਇਮ ਰਹਿਣ ਵਾਲਾ ਨਾਮ ਸਰਮਾਇਆ ਲੱਭ ਲਿਆ, ਸਦਾ ਕਾਇਮ ਰਹਿਣ ਵਾਲਾ ਨਾਮ ਸੌਦਾ ਪ੍ਰਾਪਤ ਕਰ ਲਿਆ। ਮਾਰੂ ਮਹਲਾ ਪੰਜਵਾਂ। ਵੇਦ ਪੁਕਾਰੇ ਮੁਖ ਤੇ ਪੰਡਤ, ਕਾਮਾ ਮਨ ਕਾ ਮਾਠਾ। ਹੇ ਪੰਡਤ, ਤੇਰੇ ਵਰਗਾ ਕੋਈ ਤਾਂ ਮੂੰਹ ਨਾਲ ਵੇਦ ਉੱਚੀ ਉੱਚੀ ਪੜ੍ਹਦਾ ਹੈ, ਪਰ ਆਤਮਿਕ ਕਮਾਈ ਕਰਨ ਵੱਲੋਂ ਢਿੱਲਾ ਹੈ। ਮੋਨੀ ਹੋਏ ਬੈਠਾ ਏਕਾਂਤੀ, ਹਿਰਦੈ ਕਲਪਨ ਗਾਠਾ। ਕੋਈ ਮੌਨਧਾਰੀ ਬਣ ਕੇ ਕਿਸੇ ਗੁਫਾ ਆਦਿਕ ਵਿੱਚ ਇਕੱਲਾ ਬੈਠਾ ਹੋਇਆ ਹੈ, ਪਰ ਉਸਦੇ ਵੀ ਹਿਰਦੇ ਵਿੱਚ ਮਾਨਸਿਕ ਦੌੜ ਭੱਜ ਹੀ ਗੰਢ ਵੱਜੀ ਹੋਈ ਹੈ। ਹੋਏ ਉਦਾਸੀ ਗ੍ਰਹਿ ਤਜ ਚੱਲਿਓ, ਛੁਟਕੈ ਨਾਹੀ ਨਾਠਾ। ਕੋਈ ਦੁਨੀਆ ਵੱਲੋਂ ਉਪਰਾਮ ਹੋ ਕੇ ਗ੍ਰਹਿਸਤ ਛੱਡ ਕੇ ਤੁਰ ਪਿਆ ਹੈ, ਪਰ ਉਸ ਦੀ ਵੀ ਭਟਕਣਾ ਮੁੱਕੀ ਨਹੀਂ। ਜੀ ਕੀ ਕੈ ਪਹਿ ਬਾਤ ਕਹਾਂ। ਹੇ ਪੰਡਤ, ਮੈਂ ਆਪਣੇ ਦਿਲ ਦੀ ਗੱਲ ਕਿਸ ਨੂੰ ਦੱਸਾਂ? ਆਪ ਮੁਕਤੋ ਮੋਕੋ ਪ੍ਰਭ ਮੇਲੇ, ਐਸੋ ਕਹਾਂ ਲਹਾਂ ਰਹਾਉ। ਮੈਂ ਇਹੋ ਜਿਹਾ ਗੁਰਮੁਖ ਕਿੱਥੋਂ ਲੱਭਾਂ ਜਿਹੜਾ ਆਪ ਮੋਹ ਮਾਇਆ ਤੋਂ ਬਚਿਆ ਹੋਇਆ ਹੋਵੇ ਤੇ ਮੈਨੂੰ ਵੀ ਪ੍ਰਮਾਤਮਾ ਮਿਲਾ ਦੇਵੇ, ਇਹਦੇ ਤੋਂ ਬਚਾ ਦੇਵੇ। ਤਪਸੀ ਕਰ ਕੈ ਦੇਹੀ ਸਾਧੀ, ਮਨੁਆ ਦਹ ਦਿਸ ਧਾਨਾ। ਹੇ ਪੰਡਤ, ਕੋਈ ਤਪਸਵੀ ਤਪ ਕਰਕੇ ਨਿਰੇ ਸਰੀਰ ਨੂੰ ਕਸ਼ਟ ਦੇ ਰਿਹਾ ਹੈ, ਮਨ ਉਸ ਦਾ ਵੀ ਦਸੀਂ ਪਾਸੀਂ ਦੌੜ ਰਿਹਾ ਹੈ।
ਬ੍ਰਹਮਚਾਰ ਬ੍ਰਹਮਚ ਕੀਨਾ, ਹਿਰਦੈ ਭਇਆ ਗੁਮਾਨਾ। ਕਿਸੇ ਬ੍ਰਹਮਚਾਰੀ ਨੇ ਕਾਮ ਵਾਸ਼ਨਾ ਰੋਕਣ ਦਾ ਅਭਿਆਸ ਕਰ ਲਿਆ ਹੈ, ਪਰ ਉਸ ਦੇ ਹਿਰਦੇ ਵਿੱਚ ਇਸੇ ਗੱਲ ਦਾ ਹੰਕਾਰ ਪੈਦਾ ਹੋ ਗਿਆ। ਸੰਨਿਆਸੀ ਹੋਏ ਕੈ ਤੀਰਥ ਭ੍ਰਮਿਓ, ਉਸ ਮੈਂ ਕ੍ਰੋਧ ਬਿਗਾਨਾ। ਕੋਈ ਸੰਨਿਆਸੀ ਬਣ ਕੇ ਹਰੇਕ ਤੀਰਥ ਉੱਤੇ ਭੌਂ ਰਿਹਾ ਹੈ, ਉਸ ਦੇ ਅੰਦਰ ਉਸ ਨੂੰ ਮੂਰਖ ਬਣਾ ਦੇਣ ਵਾਲਾ ਕ੍ਰੋਧ ਪੈਦਾ ਹੋ ਗਿਆ ਹੈ। ਦਸ ਪੰਡਤ, ਮੈਂ ਅਜਿਹਾ ਮਨੁੱਖ ਕਿੱਥੋਂ ਲੱਭਾਂ ਜੋ ਆਪ ਮੁਕਤ ਹੋਵੇ? ਘੁੰਗਰੂ ਬਾਂਧ ਭਏ ਰਾਮਦਾਸਾ, ਰੋਟੀਆਂ ਕੇ ਉਪਾਵਾ। ਹੇ ਪੰਡਤ, ਕਈ ਐਸੇ ਹਨ ਜੋ ਆਪਣੇ ਪੈਰਾਂ ਨਾਲ ਘੁੰਗਰੂ ਬੰਨ੍ਹ ਕੇ ਰਾਸਧਾਰੀਏ ਬਣੇ ਹਨ, ਪਰ ਉਹ ਵੀ ਰੋਟੀਆਂ ਕਮਾਉਣ ਦੇ ਹੀ ਢੰਗ ਵਰਤ ਰਹੇ ਹਨ। ਵਰਤ ਨੇਮ ਕਰਮ ਖਟ ਕੀਨੇ, ਬਾਹਰ ਭੇਖ ਦਿਖਾਵਾ। ਕਈ ਐਸੇ ਹਨ ਜੋ ਵਰਤ ਨੇਮ ਆਦਿਕ ਅਤੇ ਛੇ ਮਿੱਥੇ ਹੋਏ ਧਾਰਮਿਕ ਕਰਮ ਕਰਦੇ ਹਨ, ਪਰ ਉਹਨਾਂ ਨੇ ਵੀ ਬਾਹਰ ਲੋਕਾਂ ਨੂੰ ਹੀ ਧਾਰਮਿਕ ਪਹਿਰਾਵਾ ਵਿਖਾਇਆ ਹੋਇਆ ਹੈ। ਗੀਤ ਨਾਦ ਮੁਖ ਰਾਗ ਅਲਾਪੇ, ਮਨ ਨਹੀਂ ਹਰ ਹਰ ਗਾਵਾ। ਕਈ ਐਸੇ ਹਨ ਜੋ ਮੂੰਹ ਨਾਲ ਤਾਂ ਭਜਨਾਂ ਦੇ ਗੀਤ ਰਾਗ ਅਲਾਪਦੇ ਹਨ, ਪਰ ਆਪਣੇ ਮਨ ਵਿੱਚ ਉਹਨਾਂ ਨੇ ਵੀ ਕਦੇ ਪਰਮਾਤਮਾ ਦੀ ਸਿਫਤ ਸਲਾਹ ਨਹੀਂ ਕੀਤੀ। ਹਰਖ ਸੋਗ ਲੋਭ ਮੋਹ ਰਹਤ ਹੈ, ਨਿਰਮਲ ਹਰ ਕੇ ਸੰਤਾ। ਹੇ ਪੰਡਤ, ਸਿਰਫ ਹਰੀ ਦੇ ਸੰਤ ਜਨ ਹੀ ਪਵਿੱਤਰ ਜੀਵਨ ਵਾਲੇ ਹੁੰਦੇ ਹਨ। ਉਹ ਖੁਸ਼ੀ ਗਮੀ ਲੋਭ ਮੋਹ ਆਦਿਕ ਤੋਂ ਬਚੇ ਰਹਿੰਦੇ ਹਨ। ਤਿਨ ਕੀ ਧੂੜ ਪਾਏ ਮਨ ਮੇਰਾ, ਜਾਂ ਦਇਆ ਕਰੇ ਭਗਵੰਤਾ। ਜਦੋਂ ਭਗਵਾਨ ਦਇਆ ਕਰੇ ਤਦੋਂ ਮੇਰਾ ਮਨ ਉਹਨਾਂ ਦੇ ਚਰਨਾਂ ਦੀ ਧੂੜ ਪ੍ਰਾਪਤ ਕਰਦਾ ਹੈ। ਕਹੋ ਨਾਨਕ ਗੁਰ ਪੂਰਾ ਮਿਲਿਆ, ਤਾਂ ਉਤਰੀ ਮਨ ਕੀ ਚਿੰਤਾ। ਹੇ ਨਾਨਕ, ਜਦੋਂ ਪੂਰਾ ਗੁਰੂ ਮਿਲਦਾ ਹੈ ਤਦੋਂ ਮਨ ਦੀ ਚਿੰਤਾ ਦੂਰ ਹੋ ਜਾਂਦੀ ਹੈ। ਮੇਰਾ ਅੰਤਰਜਾਮੀ ਹਰ ਰਾਇਆ। ਹੇ ਪੰਡਤ, ਮੇਰਾ ਪ੍ਰਭੂ ਪਾਤਸ਼ਾਹ ਸਭ ਦੇ ਦਿਲ ਦੀ ਜਾਣਨ ਵਾਲਾ ਹੈ। ਉਹ ਬਾਹਰਲੇ ਭੇਖਾਂ ਉਦਮਾਂ ਨਾਲ ਨਹੀਂ ਪਤੀਜਦਾ। ਸਭ ਕਿਛ ਜਾਣੈ ਮੇਰੇ ਜੀ ਕਾ ਪ੍ਰੀਤਮ, ਬਿਸਰ ਗਏ ਬਕਬਾਇਆ ਰਹਾਉ। ਦੂਜਾ, ਹੇ ਪੰਡਤ, ਮੇਰੀ ਜਿੰਦ ਦਾ ਪਾਤਸ਼ਾਹ ਸਭ ਕੁਝ ਜਾਣਦਾ ਹੈ। ਜਿਸ ਨੂੰ ਉਹ ਮਿਲ ਪੈਂਦਾ ਹੈ, ਉਹ ਸਾਰੇ ਵਿਖਾਵੇ ਦੇ ਬੋਲ ਬੋਲਣੇ ਭੁੱਲ ਜਾਂਦਾ ਹੈ।